ਸਤਿ ਸ਼੍ਰੀ ਅਕਾਲ ਜੀ ਵੀਰ ਜੀ, cheema dairy farm ਤੇ ਆਪ ਸਭ ਦਾ ਸਵਾਗਤ ਆ। ਵੀਰ ਜੀ, ਅੱਜ ਆਏ ਆ ਪਿੰਡ ਹਡਰ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਗੀਚੇ ਵੀਰ ਕੋ ਆਏ ਆ ਤੇ ਵੀਰ ਕੋ ਮੱਝਾਂ ਹੈਗੀਆਂ ਜੇ ਅੱਜ ਦੋ ਸੂਈਆਂ ਜੇ ਤੇ ਤਿੰਨ ਹੈਗੀਆਂ ਜੇ ਗੱਭਣਾਂ। ਬਾਕੀ ਚੰਗੀਆਂ ਨੀਲੀ ਰਾਵੀ ਸਾਰੀਆਂ, ਮੱਸਿਆ ਦਾ ਕਰਕੇ ਅੱਜ ਆਫਰਾਂ ਜੇ ਵੀਰ ਕੋਲ। ਚਲੋ ਕਰਦੇ ਹਾਂ ਗੱਲ ਵੀਰ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਕਿੱਦਾਂ ਫਿਰ ਅੱਜ ਮਤਲਬ ਕਿੰਨੀਆਂ ਡੰਗਰ ਅੱਜ ਪਸ਼ੂ ਕਿੰਨੇ ਆ?
ਪੰਜ ਜੀ।
ਹਾਂਜੀ, ਤੇ ਨਾਮ ਆਪਣਾ ਦੱਸੋ, ਸਾਰਾ ਐਡਰੈਸ ਦੱਸ ਦਿਓ।
ਮੇਰਾ ਮਨਜੋਤ ਸਿੰਘ, ਪਿੰਡ ਹਡਰ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਫੋਨ ਨੰਬਰ 90417 96783।
ਅੱਛਾ, ਫਿਰ ਅੱਜ ਆਫਰਾਂ ਹੀ ਆ?
ਆਫਰਾਂ ਹੀ ਜੀ।
ਹਾਂ, ਚਲੋ ਕਰੀਏ ਸਟਾਰਟ ਅੱਜ ਫਿਰ। ਕਿਹੜੀ ਤੋਂ ਸਟਾਰਟ ਕਰੋਗੇ?
ਹਾਂਜੀ, ਇਹ ਵੀਰ ਜੀ ਸੂਈ ਜੇ ਕੱਲ ਰਾਤ ਦੀ। ਹਾਂਜੀ। ਨੀਲੀ ਰਾਵੀ ਦੀ ਵੱਡੀ ਮੈਂਹ ਆ, ਟੇਢੇ ਕੱਟ ਵਾਲੀ ਆ।
ਹਾਂ, ਭਾਰੀ ਮੱਝ, ਪੂਰੀ ਭਾਰੀ ਆ। ਹਾਂਜੀ।
ਭਾਰੀ ਵੱਡੀ, ਕੱਲੀ ਗੱਡੀ ਚ ਆਊਗੀ।
ਹਾਂਜੀ ਹਾਂਜੀ।
ਠੀਕ ਆ, ਤੇ ਆਪਣੇ ਕੋਲ ਜੇ ਮਾਲ ਆਇਆ ਹੀ ਆ।
ਠੀਕ ਆ।
ਉਸੇ ਤਰ੍ਹਾਂ ਰੱਸੇ ਵੀ ਉਹੀ ਪਏ ਆ।
ਠੀਕ ਆ।
ਤੇ ਚਲੋ ਤੁਹਾਡੇ ਨਾਲ ਸਾਡਾ ਬੜਾ ਪਿਆਰ ਆ।
ਹਾਂਜੀ ਹਾਂਜੀ।
ਠੀਕ ਆ, ਤੇ ਆਪਣਾ ਵੀ ਨਾਲੇ ਤੁਹਾਨੂੰ ਪਤਾ ਆਪਣੇ ਚੈਨਲ ਤੇ ਮੈਂ ਪਸ਼ੂ ਪਾਉਂਦਾ।
ਹਾਂ ਹਾਂ ਹਾਂਜੀ ਹਾਂ, ਵਾਹਲਾ ਡੇਅਰੀ ਫਾਰਮ, ਹਾਂਜੀ, ਵੀਰ ਦਾ ਚੈਨਲ ਸਬਸਕ੍ਰਾਈਬ ਕਰੋ ਮੇਰੇ ਭਰਾ।
ਹਾਂ, ਤੁਸੀਂ ਵੀ ਸਾਡੇ ਭਰਾ ਜੇ। ਇਹ ਆ ਵੀ ਚਲੋ ਰਲ ਮਿਲ ਕੇ ਇਦਾਂ ਹੀ ਹੁੰਦਾ ਹਨਾ।
ਹਾਂਜੀ।
ਤੁਹਾਡੇ ਨਾਲ ਪਿਆਰ ਆ ਤੇ ਤੁਹਾਨੂੰ ਮੈਂ ਆਪ ਹੀ ਫੋਨ ਕੀਤਾ ਵੀ ਡਾਕਟਰ ਸਾਹਿਬ ਆ ਜਿਓ।
ਹਾਂਜੀ ਹਾਂਜੀ।
ਆਪਾਂ ਪਾਈਏ ਹਨਾ।
ਚਲੋ ਤੇ ਕਰੀਏ ਸ਼ੁਰੂ।
ਮੇਰੇ ਵੀਰ, ਇਹ cheema dairy farm ਹੈ, ਇਹਨੂੰ ਵੱਧ ਤੋਂ ਵੱਧ ਪਿਆਰ ਸਤਿਕਾਰ ਦਿਓ ਵੀਰ ਮੇਰੇ।
ਹਾਂਜੀ।
ਠੀਕ ਹੈ, ਇਹ ਭਰਾ ਹੈ ਆਪਣੇ ਡਾਕਟਰ ਸਾਹਿਬ। ਤੇ ਡਾਕਟਰ ਸਾਹਿਬ, ਇਹਦੇ ਬਾਰੇ ਦਈਏ ਜਾਣਕਾਰੀ?
ਹਾਂਜੀ, ਇਹਦੇ ਬਾਰੇ ਦੱਸੋ। ਹਾਂ।
ਇਹ ਵੀਰ ਜੀ ਕੱਲ ਦੀ ਸੂਈ ਆ।
ਠੀਕ ਆ।
ਤੇ ਮਗਰ ਇਹਦੇ ਕੱਟੀ ਜੇ।
ਠੀਕ ਆ।
ਗਿੱਲੇ ਨਾੜੂ ਤੇ ਬੱਚਾ ਜੇ।
ਠੀਕ ਆ।
ਇਹਦੇ ਥੱਲੇ ਬੌਲਾ ਹੀ 10 ਕਿਲੋ ਹੋਊਗਾ ਜੀ।
ਅੱਛਾ, ਬੋਲਾ 10 ਕਿਲੋ ਆ।
ਹਾਂ, ਤੇ ਇਹਦੇ ਜਿਹੜੀ ਮੰਨ ਲਓ
ਬਾਕੀ ਥਣ ਹਵਾਨੇ ਦੀ ਬਹੁਤ ਸਾਫ਼ ਆ।
ਹਾਂਜੀ, ਇਹ ਜਿਹੜਾ ਦੁੱਧ ਆ, ਦੁੱਧ ਮੈਂਹ 14-15 ਕਿਲੋ ਵਾਲੀ ਜੇ।
ਠੀਕ ਆ।
ਹਾਂ, ਬਾਕੀ ਤੁਹਾਨੂੰ ਅੱਗੋਂ ਮਨਜੋਤ ਵੀਰ ਦੱਸੂਗਾ।
ਹਾਂ ਮਨਜੋਤ, ਫਿਰ ਕਿੱਦਾਂ ਇਹਦਾ ਕੀ ਹਿਸਾਬ ਕਿਤਾਬ ਕਰਨਾ ਇਹਦਾ?
ਇਹਦਾ ਮੁੱਲ?
ਹਾਂਜੀ, ਨਹੀਂ ਮੁੱਲ ਨਹੀਂ, ਪਹਿਲਾਂ ਦੱਸੋ ਵੀ ਮੱਝ ਦਾ ਦੁੱਧ ਜਾਂ ਕੁਛ ਵੀ।
ਕਿੰਨਾ ਕੱਢੂਗੀ ਮਨਜੋਤ ਸਿੰਘ?
ਦੁੱਧ ਅੱਛਾ, ਹਾਂ, ਵੱਡੀ ਇਹਨਾਂ ਦੇ ਹੱਸ ਕੇ ਕੱਢ ਦੂਗੀ।
15-16 ਕਿਲੋ ਵਿੱਚ ਹੋਊਗੀ।
ਹਾਂਜੀ।
ਰਾਜੂ ਵੀਰ, ਖੋਲ ਕੇ
ਹਾਂ, ਤੋਰੋ ਇਹਨੂੰ ਮਾੜਾ ਜਿਹਾ। ਲਓ ਜੀ ਵੀਰ ਜੀ।
ਕੋਈ ਇਹਨੂੰ ਪਾਇਆ ਨਹੀਂ ਆ, ਜਿਸ ਤਰ੍ਹਾਂ ਪਸ਼ੂ ਆਏ ਆ ਨਾ ਉਸ ਤਰ੍ਹਾਂ ਹੀ ਅੱਜ।
ਹਾਂਜੀ ਹਾਂਜੀ।
ਪੱਠੇ ਪੁੱਠੇ ਵੀ ਨਹੀਂ ਵਿਚਾਰੇ ਪਾਏ, ਜਿਸ ਤਰ੍ਹਾਂ ਭੁੱਖੇ, ਮੈਂ ਚਲੋ ਪਾ ਦਿੰਨੇ ਵੀਡੀਓ।
ਉਹ ਚਲੋ ਮੱਸਿਆ ਵਾਲਾ ਦਿਨ ਆ, ਆਫਰਾਂ ਆ।
ਮੱਸਿਆ ਵਾਲਾ ਦਿਨ ਆ। ਆਫਰਾਂ ਹੀ ਆ ਅੱਜ।
ਇਦਾਂ ਦੀਆਂ ਲੱਭਦੀਆਂ ਕਿੱਥੋਂ ਨਗੀਨੇ
ਡਾਕਟਰ ਸਾਹਿਬ, ਜਿਹੜੇ ਆਪਾਂ ਰੇਟ ਪਾ ਦੇਣੇ ਆ ਨਾ, ਇਹ ਜਿਹੜੀ ਮੱਝ ਬਾਹਰ 1.25-1.25 ਲੱਖ ਦੀ ਵੀ ਨਹੀਂ ਲੱਭਦੀ।
ਹਾਂਜੀ ਹਾਂਜੀ। ਹਾਂ, ਉਹ ਤਾਂ ਕੋਈ ਸ਼ੱਕ ਨਹੀਂ ਆ।
ਨੀਲੀ ਰਾਵੀ ਟੇਢੇ ਕੱਟ ਵਾਲੀ ਤੇ ਥਣ ਭਾਂਡਾ ਵੇਖੋ ਜਿਹਦਾ ਵਲੈਤਣ ਗਾਂ ਹੁੰਦਾ। ਠੀਕ ਆ, ਵੇਖੋ ਗਿੜ ਗਿੜ ਥਣ ਲੱਗਾ ਮੈਂਹ ਨੂੰ।
ਲਓ ਜੀ, ਤੁਸੀਂ ਗਾਵਾਂ ਵੇਂਹਦੇ ਜੇ HF, ਪਰ ਅੱਜ ਨੀਲੀ ਰਾਵੀ ਵੇਖੋਗੇ। ਲਓ ਜੀ ਵੀਰ ਜੀ, HF ਗਾਵਾਂ ਕੀ ਆ, ਵੇਖ ਲਓ ਤੁਸੀਂ, ਨੀਲੀ HF ਨੂੰ ਭੰਨਣ ਡਈ ਜੇ। ਬਹੁਤ ਭਾਰੀ ਮੱਝ ਆ।
ਡਾਕਟਰ ਸਾਹਿਬ ਆ।
ਬਾਕੀ ਥਣ ਹਵਾਨੇ ਦੀ ਬਹੁਤ ਜ਼ਿਆਦਾ ਸਾਫ਼ ਆ ਮੱਝ।
ਆਹ ਇਹਦੀ ਕੱਟੀ ਆ, ਵੇਖੋ ਨਾੜੂ ਨਾਲ ਜੀ।
ਲਓ ਜੀ, ਨਾੜੂ ਤੇ ਬੱਚਾ ਜੀ ਅਜੇ।
ਹਾਂ, ਬਿਲਕੁਲ, ਆ ਵੇਖੋ।
ਨਹੀਂ ਨਹੀਂ, ਕੋਈ ਸ਼ੱਕ ਹੀ ਨਹੀਂ ਇਹਦੇ। ਹਾਂ ਮਨਜੋਤ, ਫਿਰ ਕਿੰਨੇ ਦੀ ਦੇ ਦੇਣੀ ਅੱਜ ਇਹ?
ਇਹਦਾ ਮੁੱਲ 95,000 ਜੀ।
ਅੱਛਾ, 95,000। ਦੇ ਕਿੰਨੇ ਦੀ ਦੇਣੀ ਫਿਰ? ਅੱਜ ਆਫਰ ਆ, ਮੱਸਿਆ ਨਾ, ਮੱਸਿਆ ਕਰਕੇ ਆਪਾਂ।
ਇੱਕ ਡਾਕਟਰ ਸਾਹਿਬ ਨੇ ਆਪਣੀ ਵੀਡੀਓ ਪਾਉਣ ਡਿਆ ਪਹਿਲੀ।
ਹਾਂ ਹਾਂ ਹਾਂ।
ਠੀਕ ਆ।
ਲਾਸਟ ਹੀ ਕਰ ਦਈਏ ਫਿਰ।
ਲਾਸਟ ਕਰ ਦੋ। ਹਾਂ ਨਾ ਹੀ।
85,000 ਦੀ।
ਲਓ ਜੀ ਵੀਰ ਜੀ, ਏਡੀ ਮੱਝ ਤੁਹਾਨੂੰ ਕੋਈ ਦਊਗਾ ਨਾ 85,000 ਦੀ?
ਬਿਲਕੁਲ ਵੀਰ ਜੀ, ਭਾਵੇਂ ਮੈਂ ਤੈਨੂੰ ਪਹਿਲਾਂ ਦੱਸਤਾ ਸੀ ਕਿ ਏਡੀ ਮੈਂਹ 85,000 ਦੀ ਬਾਹਰੋਂ ਮਿਲੂਗੀ?
ਨਹੀਂ ਮਿਲੂਗੀ, ਕੋਈ ਸ਼ੱਕ ਹੀ ਨਹੀਂ ਆ।
ਹਾਂਜੀ।
ਤੇ ਹਾਂਜੀ, ਦੂਸਰੀ ਵਾਲਾ, ਦੂਜੀ ਵਾਲਾ ਆਈਏ।
ਦੂਜੀ ਵੀਰ ਜੀ, ਇਹ ਦੂਜਾ ਸੂਆ ਜੇ।
ਹਾਂਜੀ।
ਮਨਜੋਤ ਵੀਰ, ਇੱਥੇ ਆ।
ਤੇ ਵੇਖ ਲਓ ਭੋਡੀ ਮੈਂਹ, ਇਹ ਸਾਰੀਆਂ ਵੈਰਾਈਟੀਆਂ ਅੱਜ ਆਪਾਂ ਇਕੱਠੀਆਂ ਕੀਤੀਆਂ ਜੀ।
ਲਓ ਜੀ ਵੀਰ ਜੀ, ਵੇਖੋ ਖੂਬਸੂਰਤ ਆ ਪੂਰੀ। ਜੇ ਕਿਸੇ ਨੇ ਘਰੇ ਸ਼ੌਂਕ ਨਾਲ ਵੀ ਰੱਖਣੀ ਹੋਵੇ ਨਾ, ਤੇ ਮੰਨ ਲਓ ਕੋਈ ਸ਼ੱਕ ਨਹੀਂ ਜੇ ਮੱਝ ਦੇ ਵਿੱਚ।
ਮਨਜੋਤ ਵੀਰ, ਬਾਕੀ ਡਿਟੇਲ
ਹਾਂ, ਡਿਟੇਲ ਇਹਦੀ ਮਨਜੋਤ ਦੱਸਾਂ ਕਿੱਦਾਂ?
ਇਹ ਹਜੇ ਆ ਦੂਜਾ ਸੂਆ ਹੈ ਕਿ ਇਹਨੇ ਸੂਣਾ ਜੀ।
ਠੀਕ ਹੈ।
ਕਰਦੀ ਜੀ ਦੱਸ।
ਹਾਂ, ਦਿਨ ਕਿੰਨੇ ਖੜੂਗੀ?
ਦਿਨ ਆ ਹਫਤਾ ਲੈ ਜੂ।
ਤੇ ਕਿੰਨਾ ਕੁ ਦੁੱਧ ਭਰ ਦੂਗੀ ਇਹ?
ਆ 11-12 ਕਿਲੋ ਚਵਾਊ।
ਹਾਂ, ਬਾਕੀ ਵੀਰ ਜੀ ਤੁਸੀਂ ਹਫਤੇ ਦੇ ਹਿਸਾਬ ਨਾਲ ਹਿਸਾਬ ਲਾ ਲਓ, ਮੱਝ ਪੂਰੀ ਬਣੂਗੀ ਅਜੇ। ਅਜੇ ਇੱਕ ਹਫਤਾ ਮੱਝ ਦਾ ਅਜੇ ਪੂਰਾ। ਤੇ ਬਾਕੀ ਖੋਲ ਕੇ ਤੁਹਾਨੂੰ ਵਿਖਾ ਦਿੰਨੇ।
ਤੁਹਾਨੂੰ ਖੋਲ ਕੇ ਵਿਖਾਉਂਦੇ ਆ।
ਇਹ ਮੱਸਿਆ ਦਾ ਕਰਕੇ ਅੱਜ ਆਫਰਾਂ ਹੀ ਜੇ, ਜਿਹੜਾ ਵੀਰ ਫੋਨ ਕਰ ਲੂਗਾ।
ਦੇਖੋ ਵੀਰ ਜੀ, ਬਿੰਦੀਆਂ ਵਾਲਾ ਜੇ ਬਹਾਨਾ ਇਹਦਾ।
ਹਾਂ ਹਾਂ, ਬਾਕੀ ਤੁਸੀਂ ਹਫਤਾ ਜੇ ਕੱਚੀ ਜੇ ਹਿਸਾਬ ਲਾ ਲਓ ਵੀ ਮੱਝ ਕਿੱਥੇ ਜਾਊਗੀ। ਬਾਕੀ ਬਹੁਤ ਜਿਹੜੇ ਬੰਦੇ ਨੇ ਸ਼ੌਕੀਨ ਬੰਦਾ ਹੋਵੇ ਉਹਦੇ ਵਾਸਤੇ ਬਹੁਤ ਵਧੀਆ ਆ।
ਡਾਕਟਰ ਸਾਹਿਬ, ਇਹਨੂੰ ਮਾੜਾ ਜਿਹਾ ਆਪਾਂ ਚਲੋ ਗਲਤ ਨਹੀਂ, ਮਾੜਾ ਜਿਹਾ ਖੁੱਡਾ ਉੱਤੋਂ ਨਾ ਛੋਟੀ ਦੀ ਡੇਪਰੀ ਆ, ਮਾੜਾ ਜਿਹਾ ਕੋਈ ਬੈਠਾ ਨਹੀਂ ਆ, ਥੋੜਾ ਮਾਮੂਲੀ ਜਿਹਾ ਫਰਕ ਹੈਗਾ, ਦੱਸਣ ਦਾ ਫਰਜ਼ ਆ।
ਆਹੋ, ਥੋੜਾ ਜਿਹਾ ਹੈ ਕੋਈ, ਹਾਂ, ਚਲੋ ਦੱਸਣ ਦਾ ਫਰਜ਼ ਆ, ਹਾਂਜੀ।
ਬਾਕੀ ਬਿੰਦੀਆਂ ਵਾਲਾ ਹਵਾਨਾ, ਇਹ ਝੋਟੀ ਬਣੂ ਬਹੁਤ।
ਬਾਕੀ ਹਫਤਾ ਇੱਕ ਖੜੂਗੀ।
ਹਫਤਾ ਲੈ ਜੂਗੀ ਝੋਟੀ, ਹਾਂਜੀ।
ਹਾਂ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਅੰਦਾਜ਼ਾ ਲਾ ਲਓ, ਥਣ ਹਵਾਨਾ ਬਹੁਤ ਚੰਗਾ ਆ।
ਗਿੱਠ ਗਿੱਠ ਤੇ ਥਣ ਲੱਗਾ ਜੀ।
ਹਾਂ, ਬਾਕੀ ਹਾਂ ਮਨਜੋਤ, ਫਿਰ ਕੀ ਇਹਦਾ ਰੇਟ ਫਿਰ?
ਇਹਦਾ ਰੇਟ 85,000 ਜੀ।
85,000?
ਹਾਂਜੀ।
ਚਲੋ ਕਰੋ ਮੱਸਿਆ ਦਾ ਕਰਕੇ ਇਹਦਾ ਵੀ ਲੈਸ।
80,000 ਦੀ ਦੇ ਦਾਂਗੇ।
80,000? ਹੋਰ ਕਰ ਥੋੜਾ ਬਹੁਤ।
ਜਾਂ 75,000 ਦੀ ਦੇ
ਹਾਂ ਨਾ ਭਾਜੀ, 75,000।
ਹਾਂ ਨਾ ਜੀ, ਚਲੋ ਜੀ।
ਹਾਂਜੀ, ਬਿਲਕੁਲ ਆਪਾਂ ਨਿੱਕੇ ਨਿੱਕੇ ਮੁੱਲ ਪਾਉਣੇ ਆ।
ਹਾਂ।
ਇਹ ਬਸ ਇਹ ਚੋਂ ਛੋਟਾਂ ਹੀ ਹੋਣੀਆਂ ਹੈ ਡਾਕਟਰ ਸਾਹਿਬ।
ਛੋਟਾਂ ਹੀ ਹੋਣੀਆਂ, ਹਾਂਜੀ।
ਹਾਂ, ਡਾਕਟਰ ਸਾਹਿਬ ਵੇਖੋ ਨੀਲੀ ਰਾਵੀ ਦੀ ਝੋਟੀ, ਪਹਿਲਾ ਸੂਆ।
ਲਓ ਜੀ ਵੀਰ ਜੀ, ਇਦਾਂ ਦੇ ਨਗੀਨੇ ਬਹੁਤ ਘੱਟ ਹੀ ਕਿਤੇ ਲੱਭਦੇ।
ਦੇਖੋ ਵੀਰ ਜੀ, ਪਹਿਲਾ ਹੀ ਸੂਆ ਜੇ।
ਜੇ ਕੋਈ ਬੰਦਾ ਕਹਿੰਦਾ, ਵੇਖੋ ਧੁੰਨ ਤੇ ਵੀ ਨਿਸ਼ਾਨ ਜੇ, ਤੇ ਸਾਰਾ ਲੱਤਾਂ ਸਾਰੀਆਂ, ਮੂੰਹ ਦੇ ਬਿਲਕੁਲ ਹਾਂ, ਕੋਈ ਸ਼ੱਕ ਨਹੀਂ ਜੇ ਹੈਗਾ, ਵੇਖ ਲਓ।
ਪਿਓਰ ਨੀਲੀ ਰਾਵੀ ਆ। ਹਾਂਜੀ ਹਾਂਜੀ ਹਾਂਜੀ। ਤੇ ਡਾਕਟਰ ਸਾਹਿਬ, ਇਹ ਨਾ ਬਿਲਕੁਲ ਸੂਈ ਜੇ 12-13 ਦਿਨਾਂ ਦੀ। ਹਾਂਜੀ। ਅਜੇ ਮੈਲਾ ਵੀ ਮਾਰੂਗੀ।
ਠੀਕ ਹੈ।
ਤੇ ਬੱਚਾ ਇਹਦਾ ਮਰ ਗਿਆ, ਕੱਲ ਬੂਛੀ ਬਣਾਈ।
ਲਓ ਜੀ ਵੀਰ ਜੀ, ਬੂਛੀ ਇਹਦੀ ਇਦਾਂ ਟੰਗੀ ਜੇ ਤੇ ਬਾਕੀ ਇਹਦੇ ਤੇ ਮਿਲਦੀ ਜੇ।
ਹਾਂ, ਇਹਦੀ ਆਪਣੇ ਕੋਲ ਵੀਡੀਓ ਬੱਚੇ ਸਮੇਤ ਹੈਗੀ, ਉਹ ਵੀ ਕੋਈ ਵੀਰ ਜਦੋਂ ਆਪਣੇ ਸੌਦਾ ਕਰੂ ਪਾ ਦਾਂਗੇ ਇਹਨੂੰ।
ਹਾਂ ਹਾਂ ਹਾਂ।
ਠੀਕ ਆ, ਤੇ ਦੁੱਧ ਇਹਦੇ ਥੱਲੇ ਵੀਰ ਜੀ 7 ਤੋਂ ਪਲੱਸ ਸੀ। ਅੱਛਾ। ਹੁਣ ਆਪਾਂ 6 ਕਿਲੋ ਹੀ ਦੱਸਾਂਗੇ।
ਆਹੋ, ਚਲੋ ਥੋੜਾ ਕਰਦਾ ਜਾਨਵਰ।
ਪੈ ਜਾਂਦਾ। ਹਾਂ। ਖੋਲ ਕੇ ਵਿਖਾ।
ਚਲੋ ਤੋਰ ਦੋ ਇਹਨੂੰ ਵੀ। ਤੇ ਖੂਬਸੂਰਤੀ ਵੇਖੋ ਮੇਰੇ ਭਰਾ, ਅੱਜ ਪਸ਼ੂ ਕੋਈ ਵੀ ਆ, ਨਿੰਦਣ ਵਾਲਾ ਹੈ ਹੀ ਨਹੀਂ ਜੇ।
ਹਾਂਜੀ, ਬਿਲਕੁਲ।
ਬਹੁਤ ਜ਼ਿਆਦਾ ਖੂਬਸੂਰਤ ਆ।
ਹਾਂਜੀ।
ਬਾਕੀ ਵੀਰ ਜੀ ਪੱਠੇ ਡੱਕੇ ਦਾ ਥੋੜਾ ਜਿਹਾ ਅਜੇ ਹੈਗਾ, ਕਿਉਂਕਿ ਇੱਧਰ ਪਾਣੀ ਵੀ ਆਇਆ ਹੜ੍ਹਾਂ ਦਾ ਕਾਰਨ, ਉਹਦਾ ਕਰਕੇ। ਬਾਕੀ ਅੱਜ ਪਸ਼ੂ ਜਿੰਨੇ ਵੀ ਆ ਸਾਰੇ ਘਰ 'ਚ ਰੱਖਣ ਵਾਲੇ ਜੇ। ਖੂਬਸੂਰਤ ਨਗੀਨੇ ਆ, ਜਿਹੜਾ ਵੀਰ ਲੈ ਜਾਊਗਾ ਤੇ ਮਤਲਬ ਡੰਗਰਾਂ ਦੇ ਵਿੱਚ ਕੋਈ ਕਮੀ ਨਹੀਂ ਜੇ ਅੱਜ ਹੈਗੀ।
ਭਾਅ ਨਾਲ ਡਾਕਟਰ ਸਾਹਿਬ ਅੱਜ ਦੇ ਦੇਣੀ ਆ।
ਚਲੋ ਠੀਕ ਹੈ।
ਜਿੰਨੇ ਦੀ ਫੰਡਰ ਵਿਕਦੀ ਆ ਨਾ, ਉਹਨਾਂ ਨੇ ਦੇ ਦੇਣੀ ਅੱਜ।
ਹਾਂਜੀ ਹਾਂਜੀ।
ਮਨਜੋਤ ਸਿੰਘ, ਦੱਸ ਮੁੱਲ।
ਦੱਸ ਵੀ ਇਹਦਾ ਮੁੱਲ ਦੱਸ।
ਇਹਦਾ ਮੁੱਲ 58,000।
ਅੱਛਾ, 58,000। ਤੇ ਕਿੰਨੇ ਦੇ ਦੇਣੀ ਆ?
ਲਾਸਟ ਤੇ 55,000 ਦੀ।
ਲਓ ਜੀ ਵੀਰ ਜੀ, ਫੰਡਰਾਂ ਦੇ ਮੁੱਲ ਜੇ, ਬਾਕੀ ਉੱਚੀ ਲੰਮੀ ਆ, ਕੋਈ ਇਹਦੇ ਵਿੱਚ ਸ਼ੱਕ ਨਹੀਂ ਹੈਗਾ।
ਕੋਈ ਸ਼ੱਕ ਨਹੀਂ ਆ।
ਹਾਂ।
ਲਾਸਟ 55,000 ਦੀ ਜੀ।
55। ਲਓ ਜੀ ਵੀਰ ਜੀ, ਹੁਣ ਇਹ ਤੋਂ ਘੱਟ ਕੋਈ ਮੱਝ ਨੀਲੀ ਦੀ ਦੇ ਨਹੀਂ ਜੇ ਸਕਦਾ, ਬਸ ਇੱਥੇ ਬਗੀਚੇ ਵੀਰ ਕੋਲ ਮਿਲੂ, ਔਰ ਮੇਰੇ ਹਿਸਾਬ ਨਾਲ ਨਹੀਂ ਕਿਤੇ ਮਿਲੂਗੀ।
ਹਾਂਜੀ, ਬਿਲਕੁਲ।
ਉਹ ਵੀ ਮੱਸਿਆ ਦਾ ਤੋਹਫਾ ਜੇ।
ਹਾਂ, ਮੱਸਿਆ ਦਾ ਵੀ ਤੋਹਫਾ ਹੀ ਹੈ।
ਤੇ ਡਾਕਟਰ ਸਾਹਿਬ, ਇਹ ਵੀ ਦੂਜਾ ਸੂਆ ਜੇ, ਝੋਟੀ ਸੂਣੀ ਜੇ।
ਠੀਕ ਹੈ, ਠੀਕ ਆ।
ਤੇ ਥਣ ਭਾਂਡਾ ਵੇਖੋ ਵਲੈਤਣ ਗਾਵਾਂ ਨੂੰ ਬਣਾਉਂਦੀ ਜੇ।
ਹਾਂ, ਵੱਡੀ ਮੱਝ ਆ, ਭਾਰੀ, ਪੂਰੀ ਭਾਰੇ ਪੱਲੇ ਦੀ ਜੇ ਵੀਰ ਜੀ ਇਹ ਵੀ।
ਹਾਂ, ਤੇ ਪਹਿਲੇ ਸੂਏ ਦਾ 11-12 ਕਿਲੋ ਦਾ ਰਿਕਾਰਡ ਰਿਹਾ ਜੀ।
ਠੀਕ ਆ।
ਹਾਂਜੀ, ਤੇ ਰਾਜੂ ਵੀਰ ਖੋਲ ਕੇ ਵਿਖਾ।
ਖੋਲ ਕੇ ਵਿਖਾਓ ਇਹਨੂੰ ਵੀ।
ਹਾਂਜੀ, ਵੇਖ ਲਓ ਜਿਸ ਤਰ੍ਹਾਂ ਨੱਥਾਂ ਪਈਆਂ ਉਸ ਤਰ੍ਹਾਂ ਹੀ ਆ, ਕੋਈ ਇਹਨੂੰ ਝੱਬੂ ਨਹੀਂ ਕੋਈ।
ਬਾਕੀ ਕੋਈ ਵੀਰ ਜੀ ਵਪਾਰੀਆਂ ਨੂੰ ਕੋਈ ਹਾਰ ਸ਼ਿੰਗਾਰ ਨਹੀਂ ਜੇ ਕੀਤਾ, ਜਿੱਦਾਂ ਦੀਆਂ ਹੈਗੀਆਂ ਉਦਾਂ ਦੀਆਂ ਹੀ ਜੇ।
ਹਾਂਜੀ, ਅੱਜ ਜਿਸ ਤਰ੍ਹਾਂ ਅੱਜ ਆਈਆਂ ਉਸ ਤਰ੍ਹਾਂ ਹੀ ਮੰਨ ਲਓ।
ਹਾਂ, ਨਹੀਂ ਤਾਂ ਤੁਹਾਨੂੰ ਪਤਾ ਲੋਕ ਹਾਰ ਸ਼ਿੰਗਾਰ ਕਰਕੇ ਤੇ ਲੋੜ ਤੋਂ ਵੱਧ ਰੇਟ ਕਰੀ ਜਾਂਦੇ।
ਹਾਂਜੀ ਬਿਲਕੁਲ ਭਾਜੀ, ਵੇਖੋ ਥਣ ਭਾਂਡਾ ਵੇਖੋ ਤੇ ਸ਼ਾਹੀ ਵੇਖੋ, ਜੈਡ ਬਲੈਕ ਆ ਸਾਰੀ।
ਹਾਂ, ਵੇਖੋ ਜੀ, ਅੱਜ ਤੇ ਤੁਸੀਂ ਗਾਵਾਂ ਨੂੰ ਭੁੱਲ ਜਾਓਗੇ ਮੇਰੇ ਭਰਾ, ਜੇ ਕਹੋਗੇ ਨਾ HF ਗਾਵਾਂ, ਉਹਨੂੰ ਭੁੱਲ ਜਾਓਗੇ। ਲਓ ਜੀ, ਪੂਰੇ ਵੱਡੇ ਪੱਲੇ ਦੀ ਮੱਝ ਆ, ਕੋਈ ਸ਼ੱਕ ਹੀ ਨਹੀਂ ਜੇ। ਕੱਲਾ ਕੱਲਾ ਥਣ ਆ। ਹਾਂਜੀ ਵੀਰ ਜੀ, ਦੱਸੋ ਮਨਜੋਤ, ਇਹਦਾ ਕੀ ਫਿਰ ਹਿਸਾਬ ਕਿਤਾਬ ਆ?
ਇਹਦਾ ਮੁੱਲ 85,000 ਜੀ।
85,000।
ਹਾਂਜੀ।
ਕੀ ਕਰਨਾ ਮਾਣ ਤਾਣ ਇਹਦਾ?
76,000 ਦੀ ਦੇ ਦਾਂਗੇ ਰਾਜੂ।
76,000 ਦੀ।
ਹਾਂ ਨਾ ਵੀਰ ਜੀ, 76,000 ਦੀ ਦੇ ਦਾਂ।
ਲਓ ਜੀ ਵੀਰ ਜੀ, ਬਾਕੀ ਅੱਜ ਦੇ ਰੇਟ ਜਿਹੜੇ ਆ, ਇਦਾਂ ਦੇ ਰੇਟ ਤੁਹਾਨੂੰ ਕਿਤੇ ਮਿਲਣੇ ਨਹੀਂ ਜੇ, ਜਿੱਥੋਂ ਮਰਜ਼ੀ ਵੇਖ ਲਿਓ।
ਹਾਂਜੀ,
ਤੇ ਬਾਕੀ ਪਸ਼ੂ ਵੀ ਵੇਖੋ ਕਿਤੇ, ਕੋਈ ਹੈ ਪਸ਼ੂ ਵਿੱਚ ਕੋਈ ਨਿੰਦਣ ਵਾਲਾ ਪਸ਼ੂ ਹੀ ਕੋਈ ਨਹੀਂ ਜੇ।
ਅੱਜ ਡਾਕਟਰ ਸਾਹਿਬ ਆਫਰਾਂ ਹੀ ਹੈ। ਹਾਂਜੀ ਡਾਕਟਰ ਸਾਹਿਬ ਵੇਖੋ, ਇੱਕ ਚੀਜ਼ ਹੋਰ ਵੇਖੋ, ਕੋਈ ਵਾਲ ਵੀ ਚਿੱਟਾ ਕੱਢ ਜੂ ਨਾ ਮੈਂ ਦੇ ਵਿੱਚ ਤੇ ਮੱਝ ਫਰੀ ਦੇ ਦਾਂਗੇ।
ਹਾਂ ਹਾਂ ਹਾਂ, ਨਹੀਂ ਹੈ ਹੀ ਨਹੀਂ ਤੇ ਕੋਈ ਸ਼ੱਕ ਹੀ ਨਹੀਂ ਤੇ।
ਜੈਡ ਬਲੈਕ ਜੇ ਵੇਖੋ। ਹਾਂਜੀ ਡਾਕਟਰ ਸਾਹਿਬ ਆਹ ਵੇਖੋ ਤੋਹਫਾ, ਇਹ ਕੱਚੀ ਹੈਗੀ ਜੇ 20-25 ਦਿਨਾਂ ਦੀ, ਮਹੀਨੇ ਦੀ ਲਾ ਲਓ।
ਹਾਂ ਚੱਲ, ਲਓ ਜੀ, ਠੀਕ ਹੈ ਠੀਕ ਹੈ, ਇੱਕ ਤੋਂ ਇੱਕ ਚੜ੍ਹਦੀ ਆ।
ਹਾਂਜੀ ਹਾਂਜੀ, ਇਹ ਵੀ ਕੱਟ ਵਾਲੀ ਜੇ, ਪੰਜ ਕਲਿਆਣੀ ਜੇ।
ਹਾਂ
ਤੇ ਡਾਕਟਰ ਸਾਹਿਬ ਇਹਦੇ ਮੰਨ ਲਓ ਆ 10 ਤਰੀਕ ਨੂੰ ਦਿਨ ਪੂਰੇ ਹੁੰਦੇ, ਉੱਤੇ ਲੈ ਜੂ ਦੇਣਾ, ਮੰਨ ਲਓ ਦਿਨ 25-26 ਹੈਗੇ ਜੀ।
ਠੀਕ ਹੈ ਠੀਕ ਹੈ
ਇਹ ਆਪ ਹੀ ਮੱਝ ਦਿੱਤੀ ਰਿਸ਼ਤੇਦਾਰਾਂ ਨੂੰ ਆਪਾਂ, ਤੇ ਦੁੱਧ ਮਹੀਂ 13-14 13-14 ਕਿਲੋ ਝੋਂਦੀ ਹੁੰਦੀ ਹੈ ਝੋਟੀ।
ਠੀਕ ਹੈ, ਹਾਂ ਠੀਕ ਹੈ।
ਠੀਕ ਆ, ਤੇ ਰਾਜੂ ਵੀਰ ਖੋਲ ਕੇ ਵਿਖਾ।
ਤੋਰ ਦੋ ਵੀਰ ਜੀ ਇਹਨੂੰ। ਵੀਰ ਜੀ, ਅੱਜ ਤੁਹਾਨੂੰ ਸਿਲੈਕਟ ਕਰਨੀ ਔਖੀ ਹੋ ਜਾਊਗੀ ਵੀ ਇੱਕ ਤੋਂ ਇੱਕ ਸਾਰੀਆਂ ਚੜ੍ਹਦੀ ਤੋਂ ਚੜ੍ਹਦੀ ਆ, ਕੋਈ ਵਿੱਚ ਮਾੜੀ ਨਹੀਂ ਜੇ ਹੈਗੀ।
ਹਾਂਜੀ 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 ਬਿਲਕੁਲ
ਜੇ ਵੀਰ ਨੇ ਕਹਿੰਦੇ ਸ਼ੌਂਕ ਨਾਲ ਕੰਮ ਸਟਾਰਟ ਕਰਨਾ ਤੇ ਅੱਜ ਭਾਵੇਂ ਸਾਰੀਆਂ ਹੀ ਲੈ ਜਾਓ।
ਬਿਲਕੁਲ ਬਿਲਕੁਲ ਵੀਰ ਜੀ,
ਕਿਉਂਕਿ ਥੋੜ੍ਹੀ ਜਿਹੀ ਖੜੂਗੀ, ਕੱਚੀ ਆ ਥੋੜ੍ਹੀ ਜਿਹੀ, ਬਾਕੀ ਸਾਂਭਣ ਵਾਲੀ ਝੋਟੀ ਜੀ।
ਬਣਦੀ ਬਹੁਤ ਹੁੰਦੀ ਜੀ।
ਹਾਂ, ਬਾਕੀ ਦਿਨਾਂ ਦੇ ਹਿਸਾਬ ਨਾਲ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਲਓ ਜੀ ਵੀਰ ਜੀ, ਪਸ਼ੂ ਵਿੱਚ ਕੋਈ ਸ਼ੱਕ ਨਹੀਂ ਕਿਸੇ ਦੇ ਵਿੱਚ ਵੀ ਅੱਜ। ਹਾਂ ਮਨਜੋਤ, ਇਹ ਫਿਰ ਕਿੰਨੇ ਦੇ ਦੇਣੀ ਆ?
ਇਹਦਾ ਮੁੱਲ 82,000 ਜੀ।
82,000।
ਹਾਂਜੀ।
ਕਿੰਨੇ ਦੇ ਦੇਣੀ? ਹਾਂ ਨਾ
ਹਾਂ ਨਾ 77,000 ਦੀ ਦੇ ਦਾਂਗੇ।
77,000 ਦੀ।
ਡਾਕਟਰ ਸਾਹਿਬ ਇਹ ਜਦੋਂ 15 ਦਿਨਾਂ ਨੂੰ ਮਹੀਂ ਤਿਆਰ ਹੋ ਗਈ ਨਾ, ਇਹ ਲੱਖੋਂ ਬਾਹਰ ਜੇ ਹੈਗੀ ਨਾ ਗੱਲ, ਆਪਾਂ ਸਿਰਫ ਕੱਚੀ ਕਰਕੇ 77,000 ਦੀ ਮੈਂ ਦੇ ਦਾਂਗੇ।
ਨਹੀਂ ਨਹੀਂ, ਕੋਈ ਸ਼ੱਕ ਹੀ ਨਹੀਂ ਆ। ਹਾਂ ਲਓ ਜੀ ਵੀਰ ਜੀ, ਕੋਈ ਵੀ ਅੱਜ ਫੋਨ ਕਰ ਲਓ, ਅੱਜ ਆਫਰਾਂ ਜੇ ਪਹਿਲੇ ਪਹਿਲੇ ਫੋਨ ਤੇ ਵਿਕਣ ਵਾਲੀ ਜੇ, ਕੋਈ ਸੌਦੇਬਾਜ਼ੀ ਵਾਲੀ ਗੱਲ ਹੀ ਨਹੀਂ ਜੇ ਛੱਡੀ, ਬਿਲਕੁਲ ਰੇਟ ਜਾਇਜ਼ ਜੇ ਤੇ ਬਾਕੀ ਸੋਹਣੀਆਂ ਸੁਨੱਖੀਆਂ ਸਾਰੀਆਂ ਹੀ।
ਹਾਂਜੀ, ਸੌਦੇਬਾਜ਼ੀ ਵਾਲੀ ਨਹੀਂ ਕੋਈ ਗੱਲ ਹੈਗੀ ਭਾਜੀ। ਹਾਂਜੀ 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 ਹਾਂਜੀ
ਲਓ ਜੀ ਵੀਰ ਜੀ, ਬਾਕੀ ਵੀਡੀਓ ਪੂਰੀ ਵੇਖੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਹਾਂਜੀ ਹਾਂਜੀ
ਤੇ ਹਾਂਜੀ ਚਲੋ, ਮਿਹਰਬਾਨੀ ਵੀਰ ਜੀ।
ਠੀਕ ਹੈ ਵੀਰ ਜੀ।